Yo yo, what's up guys, welcome back to channel Aman Cheema vlog. ਤੁਹਾਡਾ ਸਵਾਗਤ ਹੈ ਤੁਹਾਡੀ ਪਿਆਰ ਤੁਹਾਡੀ ਦੁਆ ਨਾਲ ਅਸੀਂ ਸਾਰੇ ਠੀਕ ਆ। ਮੈਂ ਤੇ ਅਲਤਾਫ ਬੈਠੇ, ਮੈਂ ਲੱਡੂ ਖਾ ਰਿਹਾ, ਨਾਲ ਪਿਆ ਚਾਹਾਂ। ਸਕੂਲ ਤੋਂ ਹੋ ਗਿਆ ਆਪਾਂ ਲੇਟ, ਤਾਂ ਕਰਕੇ ਆਪਾਂ ਛੁੱਟੀ ਨਹੀਂ ਮਾਰੀ, ਆਪਾਂ ਫਿਰ ਵੀ ਜਾਵਾਂਗੇ।
ਛੁੱਟੀ ਮਾਰਨ ਦੇਣੀ ਵੀ ਨਹੀਂ ਸੀ।
ਮੇਰੀ ਮੰਮਾ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ?
ਇੱਕ ਰੋਟੀ ਲੈ ਲਓ ਯਾਰ,
ਲੈ ਲਾ।
ਭਰਾਵਾ, ਟਾਈਮ ਇੰਨਾ ਹੋ ਗਿਆ ਵਾ।
ਜਦ ਹੋ ਤਾਂ ਗਿਆ ਫਿਰ।
ਕਾਦੇ
ਮੈਡਮ ਨੇ ਪਤਾ ਬਾਹਰ ਖੜਾ ਕੇ ਰੱਖਣਾ। ਮੈਡਮ ਕਹਿੰਦੀ ਜੇ ਲੇਟ ਹੋ ਗਏ ਨਾ, ਅੱਗੇ ਤੋਂ ਬਾਹਰ ਖੜਾ ਕੇ ਰੱਖੂੰਗੀ।
ਟਾਈਮ ਨਾਲ ਨਾ ਉੱਠਿਆ ਕਰੋ ਫਿਰ।
ਮੈਂ ਸਭ ਤੋਂ ਪਹਿਲਾਂ ਉੱਠਿਆ ਵਾਂ।
ਮੇਰਾ ਨਾਮ ਲੈ ਲਓ।
ਇਹੀ ਸਭ ਤੋਂ ਲੇਟ ਉੱਠਿਆ ਗਾਇਸ, ਇਹੀ ਇਹੀ ਲੇਟ ਕਰਾਉਂਦਾ ਸਾਰਿਆਂ ਨੂੰ।
ਯਾਰ ਮੈਂ ਗਾਇਸ, ਪਤਾ ਮੈਂ ਕਿਉਂ ਲੇਟ ਉੱਠਿਆ ਸੀਗਾ? ਦਰਅਸਲ ਮੇਰੀ ਛਾਤੀ ਦਰਦ ਕਰਦੀ ਸੀ।
ਹਜੇ ਤਾਂ ਅਸੀਂ ਮੁੱਕੀ ਨਹੀਂ ਮਾਰੀ ਗਈ।
ਮੇਰੀ ਛਾਤੀ ਦਰਦ ਕਰਦੀ ਸੀਗੀ।
ਕੀ ਕਾਹਦੇ ਨਾਲ ਸਬਜ਼ੀ ਨਾ ਖਾਣੀ ਹੈ? ਚੱਕ ਲਿਆ ਪਰ ਕਰਕੇ ਆ ਪੈਰ ਪਰੇ ਕਰਕੇ, ਪਤਾ ਨਹੀਂ ਕਿਵੇਂ ਖੜਦੀ ਐ ਟੇਢੀ ਜੀ।
ਚਲੋ ਗਾਇਸ, ਆਪਾਂ ਮਿਲਦੇ ਆ ਤੁਹਾਨੂੰ ਫਿਰ ਸਕੂਲ ਤੋਂ ਆ ਕੇ।
ਇੱਕ ਤਾਂ ਜਿੱਧਰੋਂ ਮਰਜ਼ੀ ਵੀਡੀਓ ਬਣਾ ਲਓ, ਚਿੱਟਾ ਜਹਾਜ਼ ਪਹਿਲਾਂ ਵਿੱਚ ਆਉਣ ਲੱਗ ਜਾਂਦਾ।
ਕਿਹੜਾ ਚਿੱਟਾ ਜਹਾਜ਼?
ਉਹ ਦੇਖ ਇੱਧਰ, ਇੱਧਰ ਦੇਖੀ ਕੈਮਰੇ 'ਚ ਚਿੱਟਾ ਜਹਾਜ਼ ਕਿਵੇਂ ਦੀਂਦਾ ਵਾ, ਪੂਰਾ ਸਾਫ਼-ਸਾਫ਼ ਦੀਂਦਾ ਨਾਲ।
ਤੇ ਫਿਰ ਹੁਣ ਬੂਹਾ ਬੰਦ ਕਰੋ ਚਿੱਟੇ ਜਹਾਜ਼ ਵਾਲਾ।
ਉੱਧਰ ਦੇਖ ਉੱਧਰ।
ਜਹਾਜ਼ ਵਾਲਾ ਬੂਹਾ ਬੰਦ ਕਰ ਲਵੇ।
ਜਾਣਾ ਜਹਾਜ਼ ਤੇ ਕਿਸੇ ਨੇ? ਆ ਜਾਓ ਗਾਇਸ, ਚੱਲੀਏ।
ਨਹੀਂ ਜਾਣਾ ਕਿਸੇ ਨੇ ਵੀ, ਬੂਹਾ ਬੰਦ ਕਰ ਦੋ।
ਬੂਹਾ ਬੰਦ ਕਰ ਦੋ, ਨਹੀਂ ਜਾਣਾ ਕਿਸੇ ਨੇ। ਮੀਨਾ ਨੇ ਜਾਣਾ। ਮੀਨਾ ਜਾਣਾ ਚਿੱਟੇ ਜਹਾਜ਼ ਤੇ?
ਨਹੀਂ।
ਜੌਨੀ ਤਾਂ ਆ ਗਈਆਂ ਰੋਜ਼।
ਉਹ ਦੂਜੇ ਵਾਲੇ ਤੇ ਜਾਂਦੇ ਆ। ਇਹ ਬਹਿ ਬਹਿ ਕੇ ਜਾਂਦੇ ਆ।
ਤੂੰ ਦੂਜਾ ਵਾਲੇ ਤੇ ਜਾਣੀ? ਅੱਛਾ, ਉੱਡ ਕੇ ਨਹੀਂ ਜਾਂਦੀ, ਬਹਿ ਬਹਿ ਕੇ ਜਾਂਦੀ ਹੈ।
ਹਾਂ, ਬੈਠ ਕੇ ਜਾਂਦੇ ਆ। ਪਤਾ ਨਹੀਂ ਕਿੱਥੇ ਕਿੱਥੇ ਹੋ
ਇਹ ਅੰਗਰੇਜ਼ਾਂ ਵਾਲੇ ਜਹਾਜ਼ ਤੇ ਨਹੀਂ ਜਾਂਦੀ, ਇਹ ਪੰਜਾਬਾਂ ਵਾਲੇ ਤੇ ਜਾਂਦੀ।
ਪੰਜਾਬੀ ਅਸੀਂ ਅੰਗਰੇਜ਼ ਆ।
ਅਸੀਂ ਅੰਗਰੇਜ਼ ਆ, ਨੱਬੇ ਪਰਸੈਂਟ ਅਸੀਂ ਅੰਗਰੇਜ਼ ਆ। ਇਹ ਸਾਡਾ ਕਾਕਾ ਦੇ ਲੋ, ਕਾਕਾ ਸਾਡਾ ਚੁੱਤਾ ਪਿਆ ਰਿਹਾ। ਇਹ ਤੂੰ ਫੇਰ ਇੱਧਰ ਨੂੰ ਪਾਸਾ ਲੈ ਲਿਆ
ਇਹ ਬਹੁਤ ਘੁਮਾਉਂਦਾ ਮੁੰਡੀ ਇਹ।
ਹਨਾ।
ਹੋਰ
ਹਮ, ਦੇਖ। ਚਲੋ ਚਲੋ,
ਮੈਂ ਤਾਂ ਆਪ ਦੋ ਵਾਰ ਸਹੀ ਕਰਤੀ, ਫੇਰ ਘੁਮਾ ਦਿੰਦਾ।
ਇੱਧਰ ਦੇਖ। ਹੈਲੋ ਗਾਇਸ, ਐਸੇ ਕਰ ਦੋ ਹੈਲੋ ਗਾਇਸ।
ਐ ਐ
ਕਾਕੇ ਕਰੀ ਹੈਲੋ ਗਾਇਸ। ਇਹ ਨਹੀਂ ਗਾਇਸ, ਇਹ ਦੇਖਦਾ ਨਹੀਂ।
ਕਹਿੰਦਾ ਖੜ ਜਾ ਤੂੰ ਹੱਲੇ, ਮੈਨੂੰ ਮਾੜਾ ਜਿਹਾ ਹੋ ਤਾਂ ਲੈਣ ਦੇ।
ਇਹ ਦੇਖ, ਉਹ ਤਾਂ ਲੈਣ ਦਾ, ਸਹੀ ਗੱਲ ਹੈ। ਇਹਦਾ ਨੱਕ ਨਾ ਇਹ ਪੋਲਾ ਪੋਲਾ ਜਿਹਾ ਜਿਵੇਂ ਹਨਾ, ਜਦੋਂ ਮਨਿੰਦਰ ਤੇ ਰੀਤ ਛੋਟੇ ਸੀ ਨਾ, ਇਹਨਾਂ ਦਾ ਨੱਕ ਹਾਰਡ ਹਾਰਡ ਸੀਗਾ, ਆਏ ਬੰਦਾ ਘੁੱਟ ਵੀ ਨਹੀਂ ਸੀ ਸਕਦਾ।
ਹਾਂ। ਹਾਂ। ਮਜ਼ੇ ਸਾਫ ਕਰਨ ਨੂੰ।
ਘੁੱਟ ਸਾਫ਼ ਕਰਨ ਨੂੰ ਕੀ ਵੀ ਭੋਰਾ ਤਿੱਖਾ ਹੀ ਕਰਦੇ ਬੰਦਾ ਘੁੱਟ ਕੇ
ਹਾਂ। ਅੱਛਾ।
ਆਏ ਆਦੇ, ਨਹੀਂ ਤਾਂ ਐ ਫੜ ਕੇ ਬੰਦਾ ਐ ਤਿੱਖਾ ਕਰ ਦਿੰਦਾ। ਇਹਦਾ ਨੱਕ ਪੋਲਾ ਪੋਲਾ ਏ,
ਫੇਰ ਦੱਬਿਆ ਨਹੀਂ ਜਾ ਸਕਦਾ ਇਹਦਾ ਨੱਕ?
ਇਹਦਾ ਤਾਂ ਦੱਬਿਆ ਜਾ ਸਕਦਾ। ਆਹ ਦੇਖ ਲੈ, ਐ ਫੜ ਕੇ ਕਰੀ ਜਾਇਆ ਕਰ।
ਹੂੰ।
ਆ ਮਾੜਾ ਊਂ ਤਾਂ ਇਹਦਾ ਨੱਕ ਸਹੀ ਹੈ, ਪਰ ਮਾੜਾ ਜਿਹਾ ਹੋਰ ਹੋ ਜਾਊਗਾ ਤਿੱਖਾ। ਹਾਂ, ਲਾ ਦੇ ਮੇਰੀ ਚੱਪਲ ਮੀਨਾ ਤੂੰ।
ਮੈਂ ਕਿਹਾ ਪਤਾ ਨੀ ਕੀ ਚੱਕ ਕੇ ਮਾਰਿਆ।
ਆਹੋ, ਮੈਂ ਵੀ
ਕੀ ਉਡਾਤਾ।
ਮੇਰੀ ਚੱਪਲ ਲਾਤੀ ਆ। ਚੱਲ ਦੂਜੀ ਵੀ ਲਾਤੀ।
ਚੱਲ ਆਤੀ।
हाँ, दोनों ला देते हैं, आप आराम नाल बैठ जाइए।
ਹਾਂ, ਕਹਿ ਮੀਨਾ ਆਂਟੀ ਬਹੁਤ ਖਰਾਬ ਆ ਮੰਮਾ, ਇਹ ਡਿਸਟਰਬ ਕਰਦੀ ਰਹਿੰਦੀ ਆ।
ਬਹੁਤ ਡਿਸਟਰਬ ਕਰਦੀ ਏ।
ਹਾਂ, ਇਹ ਮੈਨੂੰ ਸੌਣ ਹੀ ਨਹੀਂ ਦਿੰਦੀ।
कल इतना इसको परेशान किए दीदी, तभी नहीं उठा।
ਉੱਠਿਆ ਹੀ ਨਹੀਂ ਤਾਂ ਵੀ।
ਕਹੇ ਅਸੀਂ ਤਾਂ ਮਹਾ ਢੀਠ ਹਾਂ। ਤੂੰ ਕਿੱਥੇ ਤੁਰੀ ਫਿਰਦੀ ਆ? ਦੇਖੀ ਆ ਇਹਦੇ ਵਾਲਾਂ 'ਚ ਕਿਵੇਂ ਆਹ ਵਲ ਜਿਹਾ ਪੈਂਦਾ। ਆਹ ਆਏ ਹੈ ਨਾ
ਹੂੰ ਇਹ ਗੰਜਾ ਇੱਥੋਂ ਹਨਾ।
ਗੰਜ।
ਗੰਜੇ ਪੈਸਿਆਂ ਵਾਲਾ।
ये गंजा होगा तो पैसे वाला।
ਉਹ ਕਹਿੰਦੇ ਪੈਸਿਆਂ ਵਾਲਾ।
ਪੈਸੇ ਹੋਗਾ, ਪੈਸਾ ਪੈਸਾ।
ਗਾਇਸ, ਮੈਂ ਆ ਗਿਆ ਸਕੂਲੋਂ ਹੁਣੀ ਤੇ ਮੈਂ ਗੇਟ ਖੋਲਿਆ ਤੇ ਮੰਮਾ ਕਰ ਰਹੇ ਸੀਗੇ ਥ੍ਰੈਡਿੰਗ
ਹੈਲੋ ਗਾਇਸ, ਦੇਖੋ ਮੈਂ ਥ੍ਰੈਡਿੰਗ ਕਰ ਰਹੀ ਹਾਂ।
ਤੇ ਵੀਰਾ ਇੱਧਰ ਆ। ਵੀਰੇ, ਵੀਰੇ, ਉੱਚੀ
ਕਿਉਂ ਡਿਸਟਰਬ ਕਰਦੀ ਆ ਰੀਤ? ਨਾ ਵੀ
ਮਜ਼ਾ ਆਂਦਾ।
ਦੰਦ ਜੇ ਕਢਾ ਲੇਂਗੀ ਜਿਹੜੇ ਹੈਗੇ ਚਾਰ।
ਚਾਰ ਤਾਂ ਕੋਈ ਨਹੀਂ, ਬੱਤੀ ਆ। ਗਾਇਸ, ਤੁਸੀਂ ਦੱਸੋ ਤੁਹਾਡੇ ਕਿੰਨੇ ਦੰਦ ਨੇ? ਆ ਦੇਖੋ, ਮੇਰੇ ਤਾਂ ਬੱਤੀ ਦੰਦ ਨੇ, ਦਿਖਾਵਾਂ ਤੁਹਾਨੂੰ? ਹਾਂ, ਇੱਕ ਅੱਧਾ ਟੱਟੇ ਇੱਥੇ ਟੱਟੇ ਕੇ ਫਰਕ ਪੈ ਗਿਆ, ਇੱਥੋਂ ਇਕੱਤੀ ਨੇ। ਮੰਮੀ, ਮੇਰੇ ਦੰਦ ਇਕੱਤੀ ਨੇ, ਇੱਕ ਮੇਰੇ ਇੱਥੇ ਦੰਦ 'ਚ ਫਰਕ ਪੈ ਗਿਆ।
ਹਜੇ ਤੇਰੇ ਬੱਤੀ ਕਿੱਥੇ ਪੂਰੇ ਹੋਣੇ, ਹਜੇ ਤੇਰੇ ਸਤਾਈ ਅਠਾਈ ਦੰਦ ਹੋਣੇ।
ਗਾਇਸ, ਰੀਤ ਸਾਡਾ ਆਂਦਾ ਹੀ ਖਾਣ ਲੱਗੇ ਰੋਟੀ, ਨਾ ਨਹਾਤਾ ਨਾ ਧੋਤਾ, ਇੱਦਾਂ ਹੀ ਬਹਿ ਗਿਆ ਰੋਟੀ ਖਾਣ। ਤੇ ਮੰਮਾ ਬਣਾ ਰਹੇ ਨੇ ਤੇ ਮੈਂ ਖਾ ਰਿਹਾ ਵਾਂ। ਹੋਰ ਆਪਾਂ ਨੂੰ ਆਉਂਦਾ ਹੀ ਨਹੀਂ। ਆਪਾਂ ਖਾਣ ਆਪਾਂ ਸਵੇਰੇ ਉੱਠੀਦਾ, ਸਕੂਲ ਜਾਈਦਾ, ਆਉਂਦੇ ਆ, ਗਾਲਾਂ ਖਾਂਦੇ ਆ, ਰੋਟੀ ਖਾਂਦੇ ਆ, ਫਿਰ ਸੋ ਜਾਂਦੇ ਆ, ਫਿਰ ਉੱਠ ਕੇ ਕੰਮ ਕਰਦੇ ਆ ਗਾਇਸ। ਤੇ ਚਲੋ ਮਿਲਦੇ ਤੁਹਾਨੂੰ ਆਪਾਂ ਰੋਟੀ ਖਾ ਕੇ। ਅੰਮਾ।
ਗਾਇਸ, ਵੀਰੇ ਰੋਟੀ ਖਾ ਲਓ। ਅੱਜ ਮੈਂ ਸਬਜ਼ੀ ਬਹੁਤ ਸਵਾਦ ਬਣਾਈ ਸੀ।
ਯੈਸ ਗਾਇਸ, ਬਹੁਤ ਜ਼ਿਆਦਾ ਸਵਾਦ ਸਬਜ਼ੀ ਆ। ਦੇ bye bye guys, love you all. ਮੈਂ ਰੋਟੀ ਖਾ ਕੇ ਮਿਲਦੇ ਆ। ਹੀ ਹੀ ਬਾਏ।
ਆ ਲਓ ਰੋਟੀ। ਤੇ ਕਾਕੇ ਦੇ ਇੱਧਰ ਲੱਗਦਾ ਨਾ ਨੱਚਣ ਆਏ ਆ ਤੇ ਭਾਂਡਾ ਆ ਗਏ।
ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਲੋਕੀ ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਾਏ। ਉਹ ਲੋਕੀ ਪੂਜਦੇ ਨੇ ਥਾਂ ਪੈਰ ਜਿੱਥੇ ਜਿੱਥੇ ਪਾਏ। ਪਾਕ ਸੁੱਤੇ ਸੁਲਤਾਨਪੁਰ।
ਹਾਂ, ਕੌਣ ਆਇਆ?
बता दीजिए।
ਕੌਣ ਆਇਆ ਹੈ? ਮੈਂ ਕਿਹਾ ਪਤਾ ਆਪਣੀ ਉਹ ਆਇਆ, ਖੁਸਰੇ ਆ ਗਏ ਹੈ। ਭਾਂਡਾ ਭਾਂਡਾ, ਅਸੀਂ ਤਾਂ ਭਾਂਡਾ ਨੂੰ ਅਸੀਂ ਤਾਂ ਆਪ ਭਾਂਡਾ, ਅਸੀਂ ਤਾਂ ਰੋਜ਼ ਲੱਗੇ ਰਹਿੰਦੇ। ਓਏ ਉੱਠ ਖੜ ਓਏ, ਭਾਂਡਾ ਆ ਬਾਹਰ ਓਏ ਖੜ।
ਬਾਲੇ ਤਗੜੇ ਭੁਲੇਖੇ।
ਓਏ ਪਲੇਠੇ ਪੈ ਤਾਂ ਦੇ।
ਮੈਂ ਕਿਹਾ ਵੋਟਾਂ ਪੈਣ ਡਈਆਂ ਆ, ਇਲੈਕਸ਼ਨ ਲੜਨ ਡਏ ਆ, ਹੋਰ ਕੀ ਹੋਣਾ ਆ?
ਓਏ ਬੰਦਾ ਓਏ ਬਸ ਕੇ ਜਗ੍ਹਾ ਨਲਾਇਕ।
ਖੰਡ ਤੇ ਪਰਵਣ ਨੇ। ਓਏ ਭੰਡ, ਮੈਂ ਜੰਮਣ ਲੱਗਾ ਇੱਕ ਸੌ ਨੱਬੇ ਦਾਈਆਂ।
ਓਏ ਇੰਨੀਆਂ ਦਾਈਆਂ ਤੁਸੀਂ ਕੀ ਕਰਨੀਆਂ ਸੀ ਓਏ?
ਓਏ ਦਾਈਆਂ ਮੈਨੂੰ ਕਿ ਧੁੱਪ ਲੱਗਦੀ ਭੰਡਾ।
ਓਏ ਕੋਈ ਗੱਲ ਨਹੀਂ, ਬੂਹਾ ਖੋਲ।
ਓਏ ਮੂਵੀ ਬਣਨ ਡਈ ਆ।
ਓਏ ਇਹਨਾਂ ਦਾ ਮੁੰਡਾ ਹੋਇਆ, ਤੈਨੂੰ ਕੀ ਭੁਲੇਖੇ ਪੈ ਗਏ ਓਏ?
ਆਹੋ। ਓ ਮੈਂ ਜੰਮਿਆ, ਇੱਕ ਸੌ ਨੱਬੇ ਦਾਈਆਂ ਆ ਗਈਆਂ।
ਓਏ ਉੱਲੂ ਦਾ ਪੱਠਿਆ, ਇੰਨੀਆਂ ਦਾਈਆਂ ਕੀ ਕਰਨੀਆਂ ਸੀ?
ਓਏ ਭੰਡਾ, ਦਾਈਆਂ ਮੈਨੂੰ ਲੱਭਣ ਮੈਂ ਉੱਥੇ ਆਏ ਨਹੀਂ ਸੀ।
ਓਏ ਦਾਈਆਂ ਮਰਾਸੀਆ ਤੇਰਾ ਜਨਮ ਧਾਰਨ ਆਈਆਂ।
ਓ ਮੈਂ ਰੇੜੀ ਲਾਈ ਸੀ ਸਿਨੇਮੇ ਦੇ ਗਾੜੀ, ਫੀਸ ਇਕੱਠੀ ਕਰ ਲਾਂ।
ਓਏ ਰੇੜੀ ਲਾਈ ਬੱਲੇ ਬੱਲੇ, ਬਸ ਕੇ ਲੱਗ ਗਿਆ।
ਹਾਏ,
ਓਏ ਜਦੋਂ ਮੈਂ ਜੰਮਿਆ, ਮੇਰੇ ਗਵਾਂਢੀ ਫੁੱਲ ਗਏ।
ਹਾਂਜੀ। ਓਏ ਫੁੱਲ ਗਿਆ ਬਿਸਕੀ ਬਰਾਂਡੀ ਨਾਲ।
ਓਏ ਘਰ ਦੇ ਘਰ, ਬਾਹਰ ਦੇ ਬਾਹਰ, ਤਾਇਆ ਮੇਰਾ ਪੱਠੇ ਵੱਢਣ ਗਿਆ, ਫੁੱਲਦਾ ਜਾਵੇ।
ਓਏ ਪੰਡਾ ਕੋ ਖੋਏ ਦੀ ਬਰਫੀ ਨਾਲ ਫੁੱਲਣ ਕਾਹਦੇ ਨਾਲ?
ਓਏ ਫੁੱਲਦੇ ਜਾਣ ਹਈਏ ਦੀ ਬਿਮਾਰੀ ਨਾਲ।
ਹੱਥ ਦੀ ਬਿਮਾਰੀ ਹੈ ਤੇਰਾ।
ਮੁੰਡਾ ਨਹੀਂ ਆ, ਅਮਰੂਦ ਆ ਗਿਆ ਵਾ, ਹੋਰ ਕੀ ਹੋਣਾ ਆ?
ਉਹ ਜਿਹਦਾ ਬਸ ਕਰ ਜਾ ਕੇ ਕਿੱਥੇ ਆ ਓਏ?
ਫੜੋ ਭੈਣ ਤੋਂ ਵੇਲ, ਹਾਲੇ ਮੂਵੀ ਬਣਾਉਣ ਡਏ ਆ, ਡਾਇਰੈਕਟਰ ਬਣੇ ਆ, ਹੋਰ ਕੀ ਹੋਣਾ ਆ?
ਓਏ ਤੇਰਾ ਬੱਲੇ ਮਰਾਜ ਦਾ ਬੱਚਾ।
ਓਏ ਭੰਡ, ਮੈਂ ਜੰਮਿਆ, ਮੈਂ ਪਾਪੇ ਨੂੰ ਆਖਿਆ, ਪਾਪਾ ਗਵਾਂਢੀ ਦੇ ਮੂੰਹ ਮੋੜ ਦੇ।
ਹਾਂਜੀ। ਓਏ ਮੂੰਹ ਮੋੜ ਦੇ ਰਸਗੁੱਲਿਆਂ ਨਾਲ।
ਉਹ ਮੈਂ ਕਿਹਾ, ਪਾਪਾ ਗਵਾਂਢੀ ਦੇ ਮੂੰਹ ਹੀ ਮੋੜ ਦੇ।
ਓਏ ਪੰਡਾ ਕੋ ਬਿਸਕੀ ਮੁਰਗੇ ਖਵਾ ਗਿਆ
ਉਹ ਮੈਂ ਕਿਹਾ, ਮੈਂ ਰੋਜ਼ ਨਹੀਂ ਜੰਮਣਾ, ਗਵਾਂਢੀ ਦੇ ਮੂੰਹ ਮੋੜ ਦਿਓ, ਜੂਠੀਆਂ ਪਲੇਟਾਂ ਮਾਰਨਾ, ਗਵਾਂਢੀ ਯਾਦ ਰੱਖਣਗੇ ਮਰਾਸੀਆਂ ਦੇ ਮੁੰਡਾ ਆਇਆ।
ਕਾਹਦੇ ਨਾਲ ਓਏ? ਆ ਦੋ ਫੜੇ ਬਣੇ ਹੈ ਤੇਰਾ ਉੱਲੂ ਦਾ ਬੱਚਾ।
ਆਂਦੇ ਮੁੰਡਾ ਨਹੀਂ ਆ, ਇਹ ਬਹਿਰਾ ਹੀ ਆ ਗਿਆ ਵਾ, ਹੋਰ ਕੀ ਹੋਣਾ ਹੈ?
ਹਾਂਜੀ ਹਾਂਜੀ। ਓਏ ਤੇਰਾ।
ਮਾਂ ਮੈਂ ਜੰਮਿਆ, ਮੇਰੀ ਵੱਡੀ ਭੈਣ ਆ ਗਈ।
ਹਾਂਜੀ। ਆਹਾ ਹਾ, ਵੱਡੇ ਸ਼ਹਿਰ ਆ।
ਮੈਂ ਕਿਹਾ, ਪਾਪਾ ਭੈਣ ਦੇ ਗਲ 'ਚ ਪਾ ਦੇ।
ਓਏ ਇਹਦੇ ਗਲ 'ਚ ਪਾ ਦੇ ਸੂਟ ਸਵਾਂਗੇ।
ਓਏ ਭੈਣ ਬੜੀ ਸਿੰਧੀ ਲਾਡਲੀ ਸੀ। ਮੈਂ ਕਿਹਾ, ਪਾਪਾ ਭੈਣ ਦੇ ਗਲ 'ਚ ਹੀ ਪਾ ਦਿਓ।
ਇਹਦੇ ਗਲ 'ਚ ਸੋਨੇ ਦੀ ਚੈਨ ਪਾ ਦਿਓ।
ਓਏ ਅਸੀਂ ਮਾੜੇ ਧਾੜੇ ਮਰਾਸੀ ਨਹੀਂ ਗਲ 'ਚ ਪਾਇਆ।
ਓਏ ਭੈਣ ਦੇ ਗਲ 'ਚ ਪਾਇਆ ਕੀ ਓਏ?
ਸਕੂਟਰ ਦਾ ਟਾਇਰ ਹੈ, ਮੰਕੇ ਖੜਿਆ ਸੀ।
ਹੈ ਸਕੂਟਰ ਦਾ।
ਸਕੂਟਰ ਦਾ ਟਾਇਰ।
ਹੋਰ ਕੀ ਹੋਣਾ ਆ? ਸੁਪਨਾ ਆਇਆ,
ਹਾਏ ਹਾਏ ਹਾਏ, ਰਾਤੀ ਤੈਨੂੰ ਫੇਰ ਆ ਗਿਆ ਸੁਪਨਾ।
ਮੈਂ ਮੋਟਰ ਤੇ ਸਾਈਕਲ ਚਲਾਵਾਂ।
ਪੰਨ ਮੋਟਰ ਤੇ ਸਾਈਕਲ ਚਲਾਵੇ।
ਸੁਬਾਹ ਉੱਠ ਕੇ ਵੇਖਿਆ, ਤੁਹਾਡੇ ਫੁੱਫੜ ਤੇ ਚੜਿਆ ਜਾਵਾਂ, ਕੰਨੋਂ ਫੜ ਬ੍ਰੇਕਾਂ ਲਾਵਾਂ।
ਆਹੋ। ਹੈ ਤੇਰੇ ਠੀਕ ਹੈ।
ਉਹ ਆ ਗਿਆ ਮੁੰਡੇ ਦਾ ਡੈਡੀ। ਡੈਡੀ ਆ
ਉਹ ਕਿੱਥੇ ਆ ਓਏ?
हाँ, डैडी है।
ਡੈਡੀ ਹੈ।
ਹਾਂ, ਕਿਤੇ ਮੁੰਡੇ ਦਾ ਪਿਓ ਤੇ ਖਾਵੇ ਕੁਆਂਟਲ ਘਿਓ,
ਉਹ ਬੱਲੇ,
ਕੁਆਂਟਲ ਕਿਉਂ ਲੱਗਿਆ ਤਾਂ ਦਿੰਦਾ ਨਹੀਂ ਕਿਸੇ ਪਾਸੇ।
ਹੋਰ ਕੀ ਹੋਣਾ ਆ?
ਲੁਧਿਆਣਾ ਸ਼ਹਿਰ ਚ ਵਧੀਆ ਲੋ।
ਉਹ ਬਸ ਕਰਿਆ ਕਰ ਓਏ।
ਉਹ ਬੱਲੇ ਕਿੱਥੇ ਆ?
ਮੁੰਡੇ ਦਾ ਡੈਡੀ ਤੋਂ ਵੇਲ ਲੈ ਲਾ। ਆਂਦਾ ਮਰਾਸੀ ਨਹੀਂ ਲੱਗੇ, ਇਹ ਡੀਵੀਡੀ ਚੱਲਣ ਡਈ ਆ ਬਿਨਾਂ ਤਾਰਾਂ ਤੋਂ, ਹੋਰ ਕੀ ਹੋਣਾ ਆ?
ਹਾਂਜੀ ਹਾਂਜੀ। ਉਹ ਬਸ ਬਸ ਬਸ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਬਸ ਠੀਕ ਹੈ।
ਓ ਭੰਡ, ਮੈਂ ਜੰਮਿਆ ਨਹੀਂ ਆ, ਹੋਰ ਕੀ ਹੋਣਾ ਆ?
ਬੱਲੇ ਉਹ ਤੇਰੇ ਕਿੱਥੇ ਆ ਓਏ?
ਫੜੋ ਡੈਡੀ ਤੋਂ ਵੇਲ। ਆਂਦਾ ਮੋਬਾਈਲ ਦੇ ਦੇਣਾ ਆ, ਹੋਰ ਕੀ ਹੋਣਾ
ਹੋਰ
ਆਂਦਾ ਮੋਬਾਈਲ ਦੇ ਦੇਣਾ
ਆ?
ਮੋਬਾਈਲ ਤੇ ਰੁਪਈਆ ਗਿਆਰਾਂ ਹਜ਼ਾਰ
ਆ।
ਉਹ ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ,
ਲੈਣਾ। ਉਹ ਸਾਹਿਬ ਜਿੰਨਾ ਦੀਆਂ ਮੰਨੇ
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਜੱਟ ਤੰਨਾ ਤੈਨੂੰ ਦਿਲੋਂ ਪੁਕਾਰੇ। ਉਹ
ਉਹ ਜੱਟ ਧੰਨਾ ਤੈਨੂੰ ਦਿਲੋਂ ਪੁਕਾਰੇ,
ਓਏ ਆਪੇ ਤੰਨੇ ਦੇ ਡੰਗਰ ਚਾਰੇ। ਓਏ
ਆਪੇ ਧੰਨੇ ਦੇ ਡੰਗਰ ਚਾਰੇ, ਨਾਲੇ ਚੁੱਪੇ
ਓ ਨਾਲੇ
वहाँ चलिए तने।
ਗੰਨੇ।
ਵੇ ਨਾਲੇ ਮੋੜੇ ਬੰਨੇ, ਮੈਂ ਵਾਰੇ ਜਾਵਾਂ।
ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਲੱਖ ਚੌਰਾਸੀ ਉਹ ਜੂਨ ਬਣਾਈ,
ਉਹ ਲੱਖ ਚੁਰਾਸੀ ਜੂਨ ਬਣਾਈ,
ਉਹ ਸਭ ਵਿੱਚ ਆਪਣੀ ਉਹ ਜੋਤੀ ਜਗਾਈ।
ਉਹ ਫਿਰ ਵੀ ਵੰਨ ਸਵੰਨੇ, ਉਹ ਫਿਰ ਵੀ ਵੰਨ ਸਵੰਨੇ ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ ਮੈਂ ਵਾਰੇ ਜਾਵਾਂ। ਬੀਬੀ
ਹਾਂ
ਵਧਾਈ ਵਿਖਾ ਕੇ ਨਾ ਸਾਰਾ ਹੀ ਬ੍ਰੈਡ ਜਿਹੜਾ ਘਟਾਤਾ ਮੇਰਾ, ਬਹੁਤ ਬ੍ਰੈਡ ਵਧਿਆ ਸੀ।
ਹਾਂ, ਕਿਉਂ? ਬ੍ਰੈਡ ਬ੍ਰੈਡ ਕ ਬ੍ਰੈਡ
ਸਰਦਾਰ ਜੀ ਵਧਾਈ ਲੈਣੀ ਅੱਜ ਵੱਡੀ।
ਵੱਡੀ ਕਿੱਡੀ?
अभी
ਇਦੋਂ ਵੱਡੇ
ਮੰਮੀ ਨਾਲ ਹਾਂ,
कोई और आया था, वो भी लेकर गया।
ਕਿੱਡੇ
किसको किसको देंगे?
ਕੌਣ ਆਇਆ ਥਾ?
एक
ਉਹ ਐਸ
ਇਹ
आंटी आई थी, लेकर
ਐਸ
ਉਹ ਤਾਂ
गई।
ਇੱਕ ਮਿੰਟ,
ਆਂਟੀ ਆਈ ਸੀ ਨਾ, ਅੰਕਲ ਆਏ ਹੋਣਾ।
अब अंकल आए हैं।
ਐਸ ਐਸ ਭੈਣ ਨੂੰ ਸਾਰਾ ਹੀ ਪਤਾ। ਭਾਂਡੇ ਇਸ ਮਹੱਲੇ ਦੇ ਪੱਕੇ, ਤੁਹਾਡੇ ਕੋਲ ਕਿਸੇ ਨੇ ਇੱਕ ਰੁਪਈਆ ਨਹੀਂ ਮੰਗਣਾ, ਕਾਰਡ ਆਪਣਾ ਦੇ ਜਾਣਾ।
ਨਹੀਂ, ਉਹ ਤਾਂ ਪਤਾ।
ਕੋਈ ਤੁਹਾਡੇ ਕੋਲ ਮੁੰਦੀ ਨਹੀਂ ਮੰਗਣੀ, ਕੋਈ ਨਹੀਂ। ਰੁਪਈਆ ਇਕਵੰਜਾ ਸੌ ਵਾ,
ਨਹੀਂ ਨਹੀਂ ਨਹੀਂ, ਉਹ ਤਾਂ
ले आप ये थे।
ਇੱਕੀ ਸੌ ਰੁਪਈਆ ਵਾ ਪੰਡਾ ਬੋਲੇ ਨਾ।
ਬਸ ਆ ਗਿਆਰਾਂ ਸੌ ਆ ਦੇਤਾ ਤੈਨੂੰ, ਹਜ਼ਾਰ ਦੇਤਾ ਗੋਪੀ, ਸੌ ਹੋਰ ਦੇ ਦੇ।
ਅੱਛਾ, ਹੁਣ ਸਾਡੇ ਨਾਲ ਐਸ ਭੈਣ ਨੇ ਨਾ ਇੱਕ ਹਜ਼ਾਰ ਰੁਪਏ ਤੋਂ ਸਾਡੇ ਨਾਲ ਭੈਣ ਨੇ ਜ਼ਰੂਰ ਕਰਫੂ ਲਾਉਣਾ।
एक रुपया होगा तो एक रुपया दे दीजिए।
ਇੱਕ ਮਿੰਟ ਗੱਲ
ਭੈਣ ਮੇਰੀ ਏ,
ਬਸ ਬਸ, ਹੁਣ ਠੀਕ ਆ, ਹੁਣ ਠੀਕ ਆ ਜੀ।
ਸੁਣੋ, ਇਹ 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 ਸੁਣੋ, ਇੱਕੀ ਸੌ ਰੁਪਏ ਨਾਲ ਸਾਡੀ ਐ ਜਿਵੇਂ ਕੰਨ ਵੀ ਇਹਦੇ ਨਾਲ ਮੁੰਡਾ ਪਾਪਾ ਜੀ ਸਾਨੂੰ ਦੋ ਦੋ ਘਸੁੰਨ ਮਾਰ ਲਾ, ਉਹ ਸਾਨੂੰ ਕਬੂਲਿਆ।
ਬਸ ਆ ਠੀਕ ਆ, ਆ ਦੇਖ ਤੈਨੂੰ
ਇਹ ਹੁਣ ਇੱਕੀ ਸੌ ਰੁਪਈਆ ਵਾ, ਉਹਦੇ ਤੋਂ ਕਿਸ਼ਤਾਂ ਨੇ ਕਰੀ ਮੇਰੇ ਐ ਜਿਵੇਂ ਸਾਡੀ ਤਾਈ ਦਾ ਵਿਆਹ ਗਿਆ, ਉਹ ਲਿਆ ਕੇ।
ਬੈਠਾ ਨਹੀਂ ਕਿਸ ਤਰ੍ਹਾਂ ਕਰ
ਓਏ ਮਚਮ ਬਰਸੇ ਅੰਮ੍ਰਿਤ ਧਾਰੀ,
ਓਏ ਆ ਕਾਕਾ ਮੈਂ ਤੈਨੂੰ ਦੇਵਾਂ ਲੋਰੀਆਂ,
ਲੱਖ ਲੱਖ ਸਗਨ ਮਨਾਵਾਂ, ਅੰਬਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਮੈਂ ਆਵਾਂ।
ਉਹ ਲੰਮੀਆਂ ਉਮਰਾਂ, ਉਹ ਸਗਨਾਂ ਦੀ ਲੋਰੀ ਤੇਰੀ ਦਾਦੀ ਵੇ ਦਿਵਾਵੇ, ਸਗਨਾਂ
ਸਗਨਾਂ ਦੀ ਲੋਰੀ ਤੇਰੀ ਦਾਤੀ ਵੇ ਦਵਾਵੇ,
ਉਹ ਡੈਡੀ ਵੰਡੇ ਖੰਡੇ ਬੋਰੀਆਂ,
ਹੋਰੀਆਂ ਲੰਮੀਆਂ ਅੰਬਰਾਂ ਵਾਲਾ ਹੋਵੇ।
ਉਹ ਫਿਰ ਵਿਆਹ ਮੈਂ ਆਵਾਂ।
ਜੁਗ ਜੁਗ ਜੀਵੇ ਤੇਰਾ ਕਾਕਾ, ਤੈਨੂੰ ਵਾਹਿਗੁਰੂ ਲਾਏ ਨੇ ਭਾਗ।
ਬਾਬੇ ਨੂੰ ਸਭ ਨੇ ਉਹ ਜਿਣ ਕਾਕਿਆਂ ਦੀਆਂ ਜੋੜੀਆਂ ਗੁਰੂ ਵੱਡਾ ਕੀਤਾ ਬਾਗ। ਕਾਕਾ ਮੈਂ ਤੈਨੂੰ ਦੇਵਾਂ ਲੋਰੀਆਂ, ਰਜ ਰਜ ਸਗਨ ਮਨਾਵਾਂ। ਉਹ ਲੰਮੀ
ਉਹ ਲੰਮੀਆਂ ਅੰਬਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਮੈਂ ਆਵਾਂ।
ਉੱਚਾ ਬੰਨੇ ਦਾ ਮੈਂ ਦਾ ਬੂਆ, ਇਹਦੇ ਨਾਲ ਤਾਂ ਦੋ ਦੋ ਸਾਨੂੰ ਲੂਣ ਘੋਲਣੇ ਮਾਰ, ਉਹ ਚੰਗੇ ਨੇ।
ਮਾਰ ਕੇ
ਓਏ ਉੱਚਾ ਬੰਨੇ ਦਾ ਮੈਂ ਦਾ ਬੂਆ, ਉਹ ਬਾਜਾ ਮਾਰ ਲਿਆ।
ਲਿਆਓ ਤੇ
ਓਏ
ਵੇਲਾ ਵਾਰਨ ਭੈਣਾ ਭੂਆ।
ਉਹ ਡੈਡੀ ਨੇ ਵੰਡੀਆਂ। ਅੱਜ ਨਾ ਸਾਡਾ ਮੁੰਡਾ ਜਾਂਦਾ ਦੂਰ, ਅੱਜ ਤੇ ਤੋਂ ਅਸੀਂ ਮੋਬਾਈਲ ਲੈਣਾ ਸੀ, ਪੈਸੇ ਨਹੀਂ ਸੀ ਲੈਣੇ, ਪਰ ਉਹ ਵੀ ਅਸੀਂ ਲਵਾਂਗੇ ਕੋਠੀ ਜਦੋਂ ਪਾਈ ਉਦੋਂ। ਇੱਕੀ ਸੌ ਰੁਪਈਆ ਵਾ, ਇੰਨਾ ਸਿਆਣਾ ਸਾਡਾ ਖਵਾ ਖੁਸ਼ ਹੋ ਕੇ ਦੇ ਤੈਨੂੰ ਬਾਬੇ ਨਾਨਕ ਨੇ।
ਅੱਛਾ, ਜਿਹਦਨ ਇਹ ਜਿੱਦਣ ਕੋਠੀ ਪਾਈ ਉਦਣ ਫੋਨ ਲੈ ਕੇ ਜਾਣਾ ਹੈ।
ਤਾਂ ਲੈ ਲਿਓ, ਅੱਜ ਦਾ ਲੈ ਲਓ।
ਨਹੀਂ,
ਨਹੀਂ ਉਹ ਨਹੀਂ ਨਾ ਮੇਰੀ ਭੈਣ ਆ ਰੌ ਰਸ ਦਾ ਟਾਈਮ ਆ, ਤੈਨੂੰ ਮਾਲਕ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡਣੀ।
ਮੇਰੀ ਗੱਲ ਗੱਲ ਤਾਂ ਸੁਣ ਲਾ।
ਖੁਸ਼ ਹੋ ਕੇ ਲਿਆ ਵਧਾਈ। ਇਹ ਤੇਰੇ ਇਹੋ ਜਿਹੇ ਕੰਮ ਦੇ ਵਿੱਚ ਲੱਗਣੇ ਆ ਵੀ ਸੱਚੀ ਮੁੱਚੀ ਤੈਨੂੰ ਦੁਆਵਾਂ ਹੀ ਦੇਣੀਆਂ ਸਾਰਿਆਂ ਨੇ। ਓਏ ਲੱਖ ਸਵਾ ਲੱਖ ਹੋਣਾ ਵਾ।
ये इस लड़का की बड़ी मम्मी है।
ਅਸੀਂ ਤਾਂ ਇਕੱਠੇ ਆ,
ਅੱਛਾ,
ਆਹੋ ਆ ਪਤਾ ਮੈਨੂੰ।
ਇਹ ਤਾਂ ਇਕੱਠੇ ਨੇ, ਤਾਈ ਹੈ।
ਇੱਕ ਮਿੰਟ, ਕਿਹੜੀ ਗੱਲ ਤੇ?
ਜਿਵੇਂ ਮੁੰਡੇ ਦੀ ਤਾਈ ਤੇ ਰੋਟੀਆਂ ਖਾਵੇ ਬਾਈ।
ਹਾਂ, ਉਹ ਇੱਕੀ ਸੌ ਰੁਪਈਆ ਵਾ, ਸਾਨੂੰ ਉਹ ਸੁਪਨੇ 'ਚ ਵੀ ਪੰਜ ਸੌ ਦਾ ਨੋਟ ਦਿੰਦਾ ਰਹਿਣਾ, ਉਹ ਪਾਏ ਦੇ ਵਿੱਚ ਤੇ ਤਨ ਤਨ ਕਰਦੇ ਜਾਈਏ।
ਲਿਆਓ ਭੈਣ ਜੀ।
ਕੋਈ
ਭੈਣ ਮੇਰੀ
ਆਂਦੇ
ਨਹੀਂ, ਕੋਈ ਨਹੀਂ, ਬਾਅਦ ਚ ਕਰ ਲਿਓ
ਬਾਹਰੋਂ ਆਈ ਆ।
ਮੀਰ ਮਰਾਸੀ ਆਵੇ ਤੇ
ਯਾਰ, ਬਸ ਹਰੇਕ ਨੂੰ
ਇੱਕ
ਸੀਸਾਂ ਦਿੰਦਾ ਜਾਵੇ।
ਇੱਕ ਸਾਈਡ ਤੇ ਤਾਂ
ਮਿੰਟ, ਪਹਿਲਾਂ ਮੇਰੀ ਗੱਲ ਸੁਣ।
ਉਹ ਭੈਣ ਦੀ ਗੱਲ। ਅੱਛਾ, ਹੁਣ ਜਿਹੜਾ ਰੁਪਈਆ ਇੱਕੀ ਸੌ ਭੈਣ ਨੇ ਪੂਰਾ ਕਰ ਦੇਣਾ, ਉਹਦੀ ਬੈਠੀ ਭੈਣ।
ਉਹ ਭੈਣ ਨੇ ਤਾਂ ਸੌ ਰੁਪਏ ਨਾ ਦੇਵੇ ਕਿਸੇ ਨੂੰ।
ਨਹੀਂ ਨਹੀਂ, ਮੁੰਡੇ ਦੀ ਤਾਈ ਹੈ।
ਸੱਚੀ ਲੈ, ਗਲੀ ਚ ਪੁੱਛ ਲਓ ਕਿਸੇ ਨੇ।
ਇੱਕ ਮਿੰਟ ਸਰਦਾਰ ਜੀ, ਗੱਲ ਸੁਣ।
ਹਾਂਜੀ ਹਾਂਜੀ।
ਆਂਦੇ ਵੀ
ਸੌ ਰੁਪਇਆ ਤਾਈ ਤੋਂ ਵੇਲ ਲੈਣੀ ਆ।
ਹੁਣ ਮਾਲਕ ਨੇ ਤੁਹਾਡੇ ਮੇਰੇ ਸੌ ਦਾ ਨੋਟ ਤੇ ਕੰਮ ਹੋ ਜਾਣ ਲੋਟ।
ਕੋਈ ਭਾਗ ਲਾਵੇ, ਨੋ ਦਵੇ। ਹਾਂ, ਫਿਰ ਨੋ ਆਵੇ, ਤੇਰਾ ਤਾਂ ਮੁੰਡਾ ਜਵਾਨ ਹੋਣਾ ਪੈਣਾ।
ਬਾਬਾ ਨਾਨਕ ਆਸਾ ਮਰਾਦ ਆਸਾ ਮਰਾਦਾ ਪੂਰੀਆਂ ਕਰੇ ਸੱਚੇ ਪਾਤਸ਼ਾਹ।
ਇੱਧਰ ਨੂੰ
ਮੇਰਾ ਮੁੰਡਾ ਤਾਂ ਵਿਆਹਿਆ ਹੋਇਆ,
ਚੱਲ ਮਾਲਕ ਪੋਤਾ ਦੇਵੇ।
ਲੈ ਲੈ ਲੈ।
ਪਰ ਨਹੀਂ ਹੋਇਆ ਅਜੇ ਤਾਂ ਜਵਾਬ।
ਇੰਨੇ ਪੈਸੇ ਦੇ ਤੇ ਹੁਣ ਤੁਹਾਨੂੰ।
ਉਹ ਫਿਰ ਤਾਂ ਹੀ ਗਿਆ ਵੀ ਉਹ ਸਾਨੂੰ ਇੱਕੀ ਸੌ ਰੁਪਏ।
ਆਵੇ ਜਿਣ ਜੋੜੀਆਂ ਵੇ ਲੋਰੀ ਕਰਮਾਂ ਵਾਲਿਆ,
ਉਹ ਏ ਲੋਰੀ ਕਰਮਾਂ ਵਾਲੇ, ਉਹ ਲੈ ਲੋਰੀਆਂ ਵੇ, ਉਹ ਲੋਰੀ ਕਰਮਾਂ
ਲੋਰੀ ਕਰਮਾਂ ਵਾਲਿਆ ਲੈ ਲੋਰੀਆਂ ਵੇ।
ਸਗਣਾ ਦੀ ਲੋਰੀ ਤੇਰੀ ਉਹ ਦਾਦੀ ਵੇ ਦੀਵਾ ਵੇ, ਓਏ ਸਗਣਾ ਦੀ ਲੋ ਉਹ ਦਾਦੀ ਵੇ ਦੀਵਾ, ਉਹ ਦਾਦਾ ਵੰਡੇ ਤੇਰਾ ਦਮ ਬੋਰੀਆਂ ਵੇ, ਦਾਦਾ ਵੰਡੇ
ਸਗਨਾਂ ਦੀ ਲੋਰੀ ਤੇਰੀ ਦਾਦੀ ਵੇ ਦੀਵਾਵੇ, ਦਵੰਡੇ ਤੇਰਾ ਦਵਾਂ ਬੋਰੀਆਂ ਵੇ। ਲੋਰੀ ਕਰਮਾਂ ਵਾਲਿਆ ਲੈ ਲੋਰੀਆਂ ਵੇ, ਲੋਰੀ ਕਰਮਾਂ ਵਾਲਿਆ ਲੈ ਲੋ।
ਵੇ ਲੋਰੀ ਕਰਮਾਂ ਵਾਲੇ ਲੈ ਲੋਰੀਆਂ ਵੇ, ਓਏ ਲੋਰੀ।
ਚੱਲ ਬਸ
ਜਿੱਦਣ ਕਾਕਾ ਜੰਮਿਆ ਤੁਸੀਂ ਦੀਵੇ ਪਾਇਓ ਤੇਲ।
ਬਸ, ਕੰਨ ਚ ਫਿਰ ਆਵਾਜ਼ ਜਾਂਦੀ ਹੈ ਨਾ, ਨਿਆਣਾ
ਚੱਲ
ਇਹ ਲਓ ਜੀ, ਤੁਸੀਂ ਸਾਨੂੰ ਖੁਸ਼ ਕੀਤਾ, ਲੈ ਫੜੋ, ਕੋਈ ਗੱਲ ਨੀ।
ਫੜਦਾ ਭੈਣ ਫੜਦਾ।
ਮਾਲਕ ਤੁਹਾਨੂੰ ਬਹੁਤਾ ਬਹੁਤਾ ਦੇਵੇ, ਤੰਦਰੁਸਤੀਆਂ
ਲੈ ਬਸ ਚੱਲ।
ਇਹਨੂੰ ਬਾਹਰ ਨਾ ਕੱਢਿਓ ਹਰੇ ਸਾਹ ਨੂੰ।
ਰੱਖੇ। ਤੇ ਹੁਣ ਬਾਬਾ ਨਾਨਕ ਆਸ ਮੁਰਾਦ ਪੂਰੀ ਕਰੇ ਤੇ ਜਿੱਧਰ ਪਈ ਕੋਠੀ ਉਧਰ ਭੈਣ।
ਹਾਂਜੀ, ਨਹੀਂ ਬਾਹਰ ਨਹੀਂ ਕੱਢਦੇ। ਇਹ ਗਰਮ
ਗਾਇਸ, ਅਸੀਂ ਅੰਦਰ ਆ ਗਏ ਹਾਂ ਤੇ ਰੀਤਾ ਦੇ ਪੈ ਰਹੀਆਂ ਮਾੜੀ ਜਿਹੀ ਇੱਕ ਵਾਰੀ ਗਾਲਾਂ ਪੈ ਗਈਆਂ ਨੇ ਤੇ ਅਸੀਂ ਮਮਰੀ ਚੁੱਪ।
ਆ ਲੈ ਪਾਣੀ ਦਾ ਗਲਾਸ ਦੇ ਜੀ।
ਗਾਇਸ, ਮੰਮਾ ਨੇ ਬਣਾਇਆ ਅੱਜ ਦਲੀਆ।
ਮੇਰੇ ਕੋਲ ਕਿਉਂ ਪੈ ਰਹੀਆਂ ਨੇ?
ਗਾਇਸ, ਅਸੀਂ ਅੰਦਰ ਆ ਗਏ ਕੰਮ ਕੁਮ ਕਰਕੇ ਆਪਣਾ ਸਟੋਲ ਚੱਕ ਕੇ ਤੇ ਰੀਤ ਨੇ ਬਣਾਇਆ ਦਲੀਆ ਤੇ ਰੀਤ ਨੇ ਆਹ ਕੀ ਬਣਾਇਆ ਰੀਤ?
ਹਮ, ਇਹ ਖਿਚੜੀ ਬਣਾਈ, ਇਹ 'ਚ ਵੀ ਮੈਂ ਪਾਣੀ ਪਾ ਕੇ ਲੋਡ ਕਰਨਾ।
ਗਾਇਸ ਨੇ ਖਿਚੜੀ ਬਣਾਈ ਇਹ ਚ।
ਪਾਣੀ ਪਾਉਣ ਲੱਗੀ ਤੇ ਹੱਥ ਕਿਉਂ ਹੋ ਜਾਂਦੇ?
ਗਾਇਸ, ਇਹ ਚ ਦੁੱਧ ਪੈਣ ਵਾਲਾ ਕੋਈ, ਇਹਨੂੰ ਕੁਛ ਨਹੀਂ ਬਣਾਉਣਾ ਆਉਂਦਾ ਗਾਇਸ।
ਹੂੰ।
ਤੇ ਗਾਇਸ, ਆਪਾਂ ਕੂਲਰ ਲਾ। ਗਾਇਸ, ਮੰਮਾ ਸਾਡੇ ਇੱਥੇ ਫਿਰਦੇ ਨੇ, ਹੋਰ ਫਿਰਦੇ ਰਹਿੰਦੇ, ਤੁਸੀਂ ਬਹਿੰਦੇ ਨਹੀਂ ਟਿਕ ਕੇ।
ਗਾਇਸ, ਆ ਮੈਨੂੰ ਕੁਛ ਲੱਭਿਆ, ਦੇਖੋ ਗਾਇਸ ਕੀ ਹੈ ਮੇਰੇ ਹੱਥ 'ਚ। ਆਹ ਕੌਣ?
ਲਸਣ।
ਲਸਣ।
ਗਾਇਸ, ਸਾਡੇ ਮੇਰੇ ਪੁਰਾਣੇ ਸਕੂਲੇ ਐਨੂਅਲ ਫੰਕਸ਼ਨ ਸੀਗਾ
ਮੈਨੂੰ
ਮੈਂ ਪਾਣੀ ਪਿੱਛੇ ਲੈ ਲਾ ਘੁੰਮੀ ਜਾਂਦਾ ਵਾ।
ਔਰ ਤੇ ਦੇਖੋ ਗਾਇਸ, ਮੈਂ ਕਿੰਨਾ ਸੋਹਣਾ ਸੀਗਾ। ਦੇਖੋ ਗਾਇਸ, ਕਿੰਨਾ ਗੁਗਲੂ ਮੈਂ ਇਦਾਂ ਦਾ ਹੀ ਆ ਨਾ, ਮੈਂ ਅਜੇ ਤੱਕ ਚੇਂਜ ਨਹੀਂ ਨਾ ਹੋਇਆ ਜਮਾਂ ਵੀ, ਹਨਾ?
ਵਾਹ, ਏਦਾਂ ਦਾ।
ਇਹ ਜਦ ਤੂੰ ਇੱਕ ਪਰਸੈਂਟ ਵੀ ਨਹੀਂ ਰਿਹਾਗਾ,
ਕਿਉਂ, ਇੰਨਾ ਸੋਹਣਾ ਹੋ ਗਿਆ ਮੈਂ?
ਬੇਕਾਰ ਹੋ ਗਿਆ ਹੁਣ। ਚੌਲ
ਖਾਲਾ ਖਾਲਾ ਖਾਲਾ, ਤੁਸੀਂ ਆਪਣਾ ਕਰਕੇ ਖਾਂਦੇ ਹੋ ਨਾ? ਅੱਜ ਖਾਦਾ ਆਪਣਾ ਕਰਕੇ?
ਛਿੱਤਰ ਮਾਰੂ। ਆਟਾ ਲਿਆ ਕੇ ਇੱਥੇ ਰੱਖਤਾ ਵਾ,
ਅੰਦਰ ਰੱਖ ਦਿੰਦਾ, ਚੂਹੀਆਂ ਘੁੱਟ ਜਾਂਦੀਆਂ।
ਬ- ਡਰਮੀ ਚ ਪਾ
ਤੁਸੀਂ ਪਾ ਦਿਓ।
ਤੂੰ। ਨਹੀਂ ਤੇ ਤਾਂ ਬੰਦੇ ਵਾਲਾ ਕੰਮ ਕੋਈ ਹੁੰਦਾ ਨਹੀਂਗਾ,
ਮੈਨੂੰ ਬਸ ਖਾਣਾ ਆਉਂਦਾ, ਸੋਣਾ ਆਉਂਦਾ, ਟੱਟੀ ਕਰਨੀ ਆਉਂਦੀ ਆ।
ਉਹ ਵੀ ਨਾ ਕਰਿਆ ਕਰ।
ਮੰਮੀ, ਗਾਇਸ, ਆ ਮੇਰੀ ਮੰਮੀ ਆ। ਗਾਇਸ,
ਮੇਰਾ ਇਹ ਮੇਰਾ ਮੁੰਡਾ ਨਹੀਂ ਹੈ ਪਰ
ਮੈਂ ਤਾਂ ਪੜਾਵਾਂ।
ਭਰਾ।
ਹਾਏ ਵੇ ਕੁੱਤਿਆ, ਇੱਕ ਮਿੰਟ ਰੁਕ, ਪਰ ਕਰ ਮਨਿੰਦਰ, ਹਟ ਜਾ ਕਰ।
ਗਾਇਸ, ਚਾਂਟੇ ਤੇ ਚਾੜਾ ਵੱਜੇਗਾ। ਪੱਖਾ ਨਾ ਚਲਾ ਲਓ। ਗਾਇਸ, ਮੇਰੇ ਮੂੰਹ ਨਿਕਲਦਾ ਗਾਇਗਾ। ਮੈਂ ਪਤਾ ਕੀ ਨਿਕਲਣ ਲੱਗਾ ਸੀਗਾ? ਪਤਾ ਨਹੀਂ ਗਾਇਸ, ਕੁਛ ਨਿਕਲਣ ਲੱਗਾ।
ਆਹ ਟੀ-ਸ਼ਰਟ ਕਿਹਦੀ ਪਈ ਇੱਥੇ?
ਮੇਰੀ
ਤੈਨੂੰ ਪ- ਇਹ ਮੇਰੀ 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 ਅਲਮਾਰੀ 'ਚ ਕੀ ਕਰਦੀ ਹੈ?
ਇੱਧਰ ਹੀ ਰੱਖੀ ਆ।
ਗਾਇਸ, ਗਾਇਸ, ਦੇਖੋ, ਅੱਜ ਮੈਂ ਗੋਲਾ ਖਾਇਆ ਸੀ ਤੇ ਮੈਂ ਕਿੰਨਾ ਸੋਹਣਾ ਲੱਗਦਾ ਪਿਆ।
ਭੂੰ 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 ਭੂੰ।
ਡੰਗਰ ਆ।
ਗਾਇਸ, ਇਹਨੂੰ ਭੂੰ ਭੂੰ ਕਰਾਈ। ਗਾਇਸ, ਫੜ ਲੈ ਮੈਨੂੰ। ਗਾਇਸ, ਆਪਾਂ ਫਿਰ ਵੀ ਨਹੀਂ ਹਟਣਾ। ਭੂੰ। ਗਾਇਸ, ਕਮਾਤਾ ਦਿੱਤਾ।
ਡੰਗਰ
ਗਾਇਸ, ਚੱਲ ਆਪਣੇ। ਅੱਛਾ, ਮੰਮਾ ਨੇ ਕੱਪੜੇ ਲੈ ਕੇ ਗਏ। ਤੇ ਗਾਇਸ, ਹੁਣ ਆਪਾਂ ਕੀ ਕਰੀਏ? ਰੋਟੀ ਖਾਣੇ ਆ ਤੇ ਮਿਲਦੇ ਆ ਫਿਰ ਤੁਹਾਨੂੰ। ਮੰਮਾ, ਕੁਝ ਕਹਿਣਾ ਚਾਹੋਗੇ?
ਹਾਂ, ਮੈਂ ਕਹਿਣਾ ਚਾਹੂੰਗੀ, ਮੈਂ ਰੁੱਕ ਕੇ ਕਹੂੰਗੀ।
ਕਦੋਂ? ਹੁਣੇ ਕਹੋ। ਗਾਇਸ, ਮੇਰੀ ਮੰਮਾ ਨੇ ਕੁਝ ਕਹਿਣਾ।
ਹਾਏ, ਮੈਨੂੰ ਗਰਮੀ ਆਂਦੀ ਗਈ।
ਅੱਛਾ, ਇਹ ਕਹਿਣਾ ਹੈ। ਗਾਇਸ, ਗਰਮੀ ਆਂਦੀ ਹੈ, ਫੂਕ ਮਾਰੋ।
ਮਾਰੀ ਨਾ ਐਵੇਂ, ਚੁੱਪ।
ਪਿਆਰ ਨਾਲ ਮੰਮਾ, ਤੁਸੀਂ ਇਹਨੇ ਖਿੱਚ।
ਕੀ ਤੱਤਾ ਫੜ ਲਿਆ?
ਚਮਚਾ ਮੈਂ ਨਾ ਪਲੇਟ ਦੇ ਉੱਤੇ ਰੱਖਣ ਲੱਗਾ ਤੇ ਥੱਲੇ ਡਿੱਗਣ।
ਮੰਮਾ।
ਲੈ ਫੜ।
ਆ ਕੂਲਰ ਲਾ।
ਗਾਇਸ, ਆਪਾਂ ਨਾ ਤੁਹਾਨੂੰ ਮਿਲਦੇ ਆ ਫਿਰ ਥੋੜੇ ਰੁਕ ਕੇ, ਕਿਉਂਕਿ ਆਪਾਂ ਰੋਟੀ ਰੋਟੀ ਬਣਾ ਲਈਏ, ਥੋੜੀ ਜਿਹੀ ਕਰ ਲਈਏ ਬ- ਗਿੱਲੀ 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 ਕਰਕੇ ਰੋਟੀ, ਤੇ ਫਿਰ ਤੁਹਾਨੂੰ ਮਿਲਦੇ ਆ। ਬਾਏ ਬਾਏ। ਤੇ ਦੇਖੋ ਮੈਂ ਕਿੰਨਾ ਸੋਹਣਾ ਲੱਗਦਾ।
ਗਾਇਸ, ਸਾਡੀ ਕਿਸੇ ਨੇ ਗਿੱਲੀ ਰੋਟੀ ਖਾਣੀ ਆ।
ਉਹਦੇ ਬਹੁਤ ਸੋਹਣਾ ਲੱਗਦਾ।
ਸੋ ਗਾਇਸ, ਮੈਂ ਪਰਨਾ ਦੇਖੋ ਕਿੱਦਾਂ ਦਾ ਬੰਨ ਲਿਆ।
ਲੱਡੂ ਪਾਪਾ ਬਣ ਗਿਆ ਮੇਰਾ ਦੂਜਾ ਪਾਪਾ।
ਚਲੋ ਕੋਈ ਨਹੀਂ ਗਾਇਸ, ਆ ਪਰਨਾ ਬੰਨਿਆ ਹੋਇਆ ਵਾ। ਤੇ ਅੱਜ ਅਸੀਂ ਕੋਈ ਵੀ ਐਡ ਨਹੀਂ ਕੀਤੀ ਕਿਉਂਕਿ ਮੰਮਾ ਦੀ ਸ਼ਾਮੀ ਹੋ ਗਈ ਸੀ ਤਬੀਅਤ ਖਰਾਬ।
ਖਰਾਬ।
ਤੇ ਆ ਮੇਰਾ ਸੋਹਣਾ ਬੱਚਾ, ਗੰਦਾ ਜਾ।
ਚੱਲ ਤੂੰ। ਚੱਲ ਤੂੰ।
ਸੋਹਣਾ ਜਾ।
ਮਾਰੋ ਲਬੜਾ।
ਤਾਂ ਚਲੋ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ।
ਇਹਨਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ
ਜੇ ਵਧੀਆ ਲੱਗਿਆ ਹੋਵੇ ਤੇ ਬੈਲ ਆਈਕਨ ਦੱਬ ਲਓ ਤੇ ਪ੍ਰੈਸ ਕਰ ਦਿਓ, ਠੀਕ ਹੈ? ਉਹ ਆਲ ਤੇ ਕਰ ਦਿਓ।
ਤੇ ਨੋਟੀਫਿਕੇਸ਼ਨ ਸਾਡੇ ਕੋਲ ਤੁਹਾਡੇ ਕੋਲ ਪਹੁੰਚਦੇ ਰਹਿਣ ਤੇ ਬਲੌਗ ਜ਼ਰੂਰ ਦੇਖਿਆ ਕਰੋ, ਸਾਨੂੰ ਸਪੋਰਟ ਜ਼ਰੂਰ ਕਰੋ ਤੇ ਆਪਣੇ ਜਾ ਕੇ ਅਕਾਊਂਟ ਨੂੰ ਜ਼ਰੂਰ ਫੋਲੋ ਕਰੋ, ਕਾਇਨਾਤ ਕਲੈਕਸ਼ਨ ਲੁਧਿਆਣਾ, ਤੇ ਉੱਤੇ ਬਹੁਤ ਸੋਹਣੇ ਸੋਹਣੇ ਮਤਲਬ ਕਲੈਕਸ਼ਨਸ ਆਪਾਂ ਪਾਈਆਂ ਹੋਈਆਂ ਨੇ, ਫੋਟੋਆਂ ਪਾਈਆਂ ਹੋਈਆਂ ਨੇ, ਪੋਸਟਸ, ਉੱਥੇ ਜਾ ਕੇ ਦੇਖੋ ਤੇ ਆਰਡਰ ਕਰੋ।
ਯੈਸ, ਕਾਇਨਾਤ ਕਲੈਕਸ਼ਨ ਤੇ ਆਰਡਰ ਕਰੋ। ਸਾਰੇ ਜਣੇ ਕਰ ਲਓ ਗਾਇਸ। ਹੀ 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 ਬੁੱਤੇ ਨਾਲ ਸੋਹਣਾ ਵਾ ਮੈਂ ਗਾਇਸ।
ਬੜਾ ਸੋਹਣਾ ਮਾ। ਚੱਲ ਤੂੰ। ਤੇ ਚਲੋ ਗਾਇਸ, ਆਪਣਾ ਅੱਜ ਦਾ ਵਲੌਗ ਚ ਇੰਨਾ ਹੀ ਤੇ ਅਗਲੇ vlog ਚ vlog ਚ ਮਿਲਦੇ।
ਤਾਂ bye bye,
Bye bye, good night, take care.
love you.